ਪੰਜਾਬ ਸਰਕਾਰ ਕਿਤੇ ਨਾ ਕਿਤੇ ਹੁਣ ਨਸ਼ਿਆਂ ਨੂੰ ਲੈ ਕੇ ਸਖਤ ਨਾਜ਼ਰ ਆ ਰਹੀ ਹੈ ਉਸ ਦੂਸਰੇ ਪਾਸੇ ਪੰਜਾਬ ਪੁਲਿਸ ਵੀ ਸਮੇਂ-ਸਮੇਂ ਤੇ ਜਿਹੜੀ ਸਮਗਲਰਾਂ ਨੂੰ ਫੜਨ ਦੇ ਵਿੱਚ ਕੋਈ ਕਾਸਰ ਬਾਕੀ ਨਹੀਂ ਛੱਡ ਰਹੀ ਪਿੰਡ ਮਡੌਰ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਤਿੰਨ ਥਾਣਿਆਂ ਦੀ ਪੁਲਿਸ ਆ ਜਿਹੜੀ ਪਿੰਡ ਮਡੌਰ ਦੇ ਵਿੱਚ ਪਹੁੰਚੀ ਹੋਈ ਹੈ ਤਸਵੀਰਾਂ ਤੁਹਾਨੂੰ ਅਸੀਂ ਪਿੰਡ ਮਡੌਰ ਤੋਂ ਦਿਖਾ ਰਹੇ ਹਾਂ ਕੱਲੇ-ਕੱਲੇ ਘਰ ਦੀ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹਨਾਂ ਘਰਾਂ ਦੇ ਵਿੱਚੋਂ ਤਲਾਸ਼ੀ ਹੈ ਜਿਹੜੀ ਪੁਲਿਸ ਵੱਲੋਂ ਲੈ ਗਿਆ ਪਰ ਪੁਲਿਸ ਨੂੰ ਅਜੇ ਤੱਕ ਲੱਭਿਆ ਤਾਂ ਕੁਝ ਨਹੀਂ ਲੋਕਾਂ ਦਾ ਵੀ ਕਹਿਣਾ ਕਿ ਨਸ਼ਾ ਬਹੁਤ ਜ਼ਿਆਦਾ ਹੈ ਇਸ ਪਿੰਡ ਦੇ ਵਿੱਚ ਨਸ਼ਾ ਸ਼ਰਿਆਂ ਵਿੱਚ ਦਪਰ ਪੁਲਿਸ ਪਹੁੰਚੀ ਹੋਈ ਹੈ ਪਰ ਵੇਖਣਾ ਹੋਵੇਗਾ ਕਿੰਨੇ ਕੁ ਸਮਗਲਰਾਂ ਨੂੰ ਪੁਲਿਸ ਜਿਹੜੀ ਫੜਨ ਦੇ ਵਿੱਚ ਸਫਲਤਾ ਪੈਦਾ ਕਰ ਸਕੇਗੀ ਨਾਬਤ ਹਰਮਿੰਦ ਸਿੰਘ ਮਾਨ ਸਾਡੇ ਪਿੰਡ ਜਿਹੜਾ ਜਾਗਰ ਐਸੀ ਹੈ ਜੀ ਤੇ ਇੱਕ ਉਹਦਾ ਮੁੰਡਾ ਲਾਡੀ ਐਸੀ ਹੈ ਇਹ ਸਰੇ ਆਮ ਨਸ਼ਾ ਪੂਰਾ ਵੇਚ ਰਹੇ ਨੇ ਜਾਂ ਪਿੱਛੇ ਇਹ ਹੋ ਗਿਆ ਜੀ 10 ਦਿਨ ਹੋ ਗਏ ਸਾਡੇ ਪਿੰਡ ਇੱਕ ਜਨਾਨੀ ਟੀਕਾ ਲਾ ਕੇ ਵੀ ਮਰ ਗਈ ਜੀ ਉਹ ਵੀ ਪੁਲਿਸ ਅਧਿਕਾਰੀਆਂ ਦੇ ਸਾਰਾ ਕੁਝ ਉਹਨਾਂ ਨੂੰ ਪਤਾ ਹੀ ਮਤਲਬ ਉਹ ਜਿੰਨੀਆਂ ਮਰਜ਼ੀ ਰੇਡਾਂ ਮਾਰੀ ਚੱਲੂਈ ਜਿਹੜੇ ਵੇਚਣ ਵਾਲੇ ਨੇ ਉਹ ਤਾਂ ਭੱਜ ਵੀ ਗਏ ਯੂਰਪਿੰਡੋ ਉਹਨਾਂ ਨੂੰ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਵੀ ਪੁਲਿਸ ਆ ਰਹੀ ਆ ਵੀ ਤੁਸੀਂ ਉਰੋਂ ਤਿੱਤਰ ਹੋ ਜਾਓ ਬਹੁਤ ਚਿੱਟਾ ਵਿਕ ਰਹੀ ਹੱਦੋਂ ਵੱਧ ਸਾਡੇ ਜਿਹੜੇ ਗਰੀਬ ਲੋਕਾਂ ਦੇ ਜ਼ਬਾਕ ਵੀ ਮਤਲਬ ਬਰਬਾਦ ਹੋ ਗਈ ਦਿਹਾੜੀਦਾਰ ਬੰਦੇ ਉਹ ਵੀ ਚਿੱਟੇ ਦੇ ਨਸ਼ੇ ਤੇ ਲੱਗ ਗਏ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਇਹ ਹੱਦੋਂ ਵੱਧ ਸਾਡੀਆਂ ਮਾਮਾਂ ਵੀ ਐਂ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਘਰੋਂ ਕੁਝ ਕੁਝ ਸਮਾਨ ਚੱਕ ਕੇ ਕੇ ਵੇਚਣ ਲੱਗ ਗਏ ਵੀ ਚਿੱਟਾ ਲਿਆਉਂਦੇ ਨੇ ਜੀ ਵੇਚ-ਵੇਚ ਕੇ ਕੋਈ ਕਣਕ ਵੇਚਦਾ ਨਾ ਕੋਈ ਜੀ ਸਿਲੰਡਰ ਵੇਚਦਾ ਨਾ ਕੋਈ ਕੋਹੋ ਕਰਦਾ ਜੀ ਉਹ ਸਾਰੇ ਇਹਨਾਂ ਨੂੰ ਸਰਕਾਰ ਤਾਂ ਕਹਿੰਦੇ ਬੰਦ ਕਰ ਦੇਣਾ ਨਾ ਜੀ ਕੋਈ ਬੰਦ ਨਹੀਂ ਹੋਇਆ ਜੀ ਕੋਈ ਸਮਾਂ ਤੇ ਵੱਧ ਗਿਆ ਜੀ ਹੱਦੋਂ ਵੱਧ ਗਿਆ ਜੀ ਸਾਡੇ ਪਿੰਡਾਂ ਵਾਲੇ ਦੇ ਪਿੰਡਾਂ ਦੇ ਲੋਕ ਨਾ ਜੀ ਸਾਡੇ ਪਿੰਡ ਚਿੱਟਾ ਲੈਣ ਆਉਂਦੇ ਨੇ ਸਾਡੀਆਂ ਗਲੀਆਂ ਨੀਵੀਆਂ ਕਰੀਆਂ ਪਈਆਂ ਨੇ ਜੀ ਇੰਨੇ ਨੇ ਮੁੰਡੇ ਆਉਂਦੇ ਨੇ ਚਿੱਟਾ ਲੈਣ ਸਾਡੇ ਪਿੰਡ ਬਹੁਤ ਜ਼ਿਆਦਾ ਵਿਕਰੇ ਬਹੁਤ ਜ਼ਿਆਦਾ ਵਿਕਰਿਆ ਜੀ ਸਾਡੇ ਨਜਾਇਜ਼ ਹੀ ਆਈ ਨਾ ਸਾਈ ਫੁੱਲਣੇ ਸਾਡੇ ਤੇ ਸਾਡੇ ਚਿੱਟਾ ਜੀ ਸਹੀਦੀ ਨਾਲ ਹੀ ਵਿਕਦਾ ਜੀ ਇਹੇ ਸੈਦੀਨ ਵਾਲੇ ਹੁਣ ਰੇਡ ਪਈ ਆ ਪਹਿਲਾਂ ਪਤਾ ਲੱਗਿਆ ਹੁਣ ਵੀ ਰੇਡ ਪੈਣੀ ਆ ਸਾਰੇ ਦਿੱਤੀ ਹੁਣ ਆਇਆ ਘਰੋਂ ਇਧਰੋਂ ਹੀ ਤੈਨੂੰ ਪਤਾ ਲੱਗਿਆ ਪੁਲਸਾਈ ਸਾਰੇ ਧੁੰਨਾਂ ਗਏ ਆ ਲਵੇ ਆਪਣੇ ਹੱਦਾਪੁਰਾ ਉੱਥੇ ਸੈਦੀ ਨੇ ਉੱਥੇ ਵਾਗੇ ਹੋ ਬਾਕੀ ਲਵੇ ਲੋਣੇ ਪਿੰਡ ਚ ਲੁਗ ਗਏ ਹੋਣਗੇ ਜਾ ਕੇ ਨਜਾਇਜ਼ ਵਿਗਦਾ ਟਾਈ ਪਹਿਲੀ ਪਤਾ ਲੰਦਾ ਰੇਡ ਦਾ ਜੀ ਹੁਣ ਰੇਡ ਹੋ ਰਹੀ ਆ ਕੁਛ ਨਹੀਂ ਮਿਲਣਾ ਜੀ ਕੁਛ ਨਹੀਂ ਮਿਲਣਾ ਕੁਛ ਨਹੀਂ ਮਿਲਣਾ ਸਾਡੇ ਸਾਹਮਣੇ ਅਸੀਂ ਮਲਾਜ਼ਮਾਂ ਦੀ ਪੁੱਛ ਲਿਓ ਰੇਡ ਤੋਂ ਬਾਅਦ ਕੁਛ ਵੀ ਨਹੀਂ ਮਿਲਣਾ ਜੀ ਰੇਡਾਂ ਬਹੁਤ ਪੈ ਗਈਆਂ ਨਜਾਇਜ਼ ਇੱਟਾ ਵਿਗਦਾ ਕਿਹੜਾ ਪਿੰਡ ਕਿਹੜਾ ਤੁਹਾਡਾ ਮੇਰਾ ਮੜਾਉੜੇ ਪਿੰਡ ਆ ਜੀ ਕਿੰਨੇ ਕ ਟਾਈਮ ਤੋਂ ਨਸ਼ਾ ਜਿਆਦਾ ਚੱਲਦਾ ਇਹ ਕਟੋ-ਕਟ ਤੱਕ ਕਾਫੀ ਟਾਈਮ ਹੋ ਗਿਆ ਜਦੋਂ ਤੋਂ ਆਏ ਨੇ ਹੁਣ ਥੋੜਾ ਜਿਆਦਾ ਹੋ ਗਿਆ ਪਹਿਲਾਂ ਭੁੱਕੀ ਦਰੂ ਦੁਰਬੀਜੇ ਤੇ ਗੋਲੀਆਂ ਹੁਣ ਚੱਟਾ ਹੀ ਵਿਕ ਰਹੀ ਨਹੀਂ ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਕਰਤਾ ਨਹੀਂ ਸਰਕਾਰ ਤਾਂ ਬਹੁਤ ਬਾਦੀ ਕਰਦੀ ਹੈ ਜੀ ਬਿਲਕੁਲ ਬੰਦ ਨਹੀਂ ਨਹੀਂ ਬੰਦ ਨਹੀਂ ਹੋਈ ਨਜਾਇਜ਼ ਵਿਕਦਾ ਚੱਟਾ ਰਹੀ ਫੜਾ ਵੀ ਦਮਾਂਗੇ ਸਾਨੂੰ ਜੇ ਪਤਾ ਹੁੰਦਾ ਵੀ ਤੁਸੀਂ ਆ ਰਹੇ ਹੋ ਰੇਡ ਪੈਰੀਆ ਅਸੀਂ ਫੜਾ ਵੀ ਹੁੰਦੇ ਜੀ ਤਾਂ ਸਾਡੇ ਮੂਰੀ ਲੰਗੇ ਨਾਲ ਲਵੇ ਹਰਦਾਬਰ ਪਿੰਡਾ ਉੱਥੇ ਰਿਸ਼ਤੇਦਾਰ ਨੇ ਉੱਥੇ ਵਗ ਗਈ ਸਾਨੂੰ ਕੁਝ ਵੀ ਨਹੀਂ ਮਿਲਣਾ ਉਰੀ ਜੀ ਹੁਣ ਰੀਡ ਪਈ ਆ ਮਲਾਜਮਾ ਦੀ ਕੁਝ ਨਹੀਂ ਮਿਲਣਾ ਥੋਨੂੰ ਜੀ ਸਾਰੇ ਫੜਾ ਲੋਗੇ ਪਹਿਲੀ ਪਤਾ ਲਾਉਂਦਾ ਵੀ ਹਾਂ ਵੀ ਰੀਡ ਪੈਣੀ ਪੁਲਿਸ ਦੀ ਸਾਰੇ ਤਰ ਹੋ ਗਏ ਯਰ ਅੱਛਾ ਵਿਕਦਾ ਹਾਂ ਵਿਕਦਾ ਜੀ ਮਾਇਆ ਦੇ ਘਰੇ ਵਿਕਦਾ ਮਾਇਆ ਕੌਣਾ ਮੋਹਨ ਲਾਲ ਦੇ ਘਰ ਵਾਲੀ ਜੀ ਮੋਹਨ ਸਿੰਘ ਦੇ ਹਾਂ ਉਹਦੇ ਦੋ ਦੋ ਤੇ ਵੇਚਦੇ ਨੇ ਚਿੱਟਾ ਵੇਚਦੇ ਨੇ ਫੁੱਲ ਫੁੱਲ ਹੀ ਫੁੱਲ ਬਾਗੜੀਆਂ ਤੋਂ ਰਹਿੰਦੇ ਨੇ ਯੂਰੇ ਇੱਕ ਅੱਛੇ ਮਜਰੇ ਕੁੜੀ ਵੀ ਉਹ ਵੀ ਉਰੀ ਰਹਿੰਦੀ ਆ ਜਾ ਕੇ ਉਹਦੇ ਵੇਚਦੀ ਆ ਹਾਂ ਕਿੰਨੇ ਕੁ ਪਰਿਵਾਰ ਨੇ ਉਹ ਜਿਆਦਾ ਮੇਨ ਉਹੀ ਆ ਜੀ ਹਾਂ ਹੋਰ ਦਾ ਭੁੱਕੀ ਪੱਕੀ ਵਾਲੇ ਚਲੋ ਟਿੱਟਾ ਜਿਆਦੇ ਉਹ ਵੇਚ ਦੇਣੀ ਹਾਂ ਉਹ ਵੇਚ ਦੇਣੀ ਮੌਤ ਮੂਤਾਂ ਕਿੰਨੇ ਚਾਹੁੰਦਾ ਮੌਤ ਇੱਕ ਹੋਈ ਹੈ ਜੀ ਪਹਿਲਾਂ ਉਹਰੇ ਸਾਡੇ ਹਾਂ ਮੌਤ ਮੂਤ ਹਾਂ ਹਾਂ ਪੁਲਿਸ ਸਖਤ ਸਤਾਈ ਕਰਦੀ ਮੌਤ ਹਾਈ ਪੂਰੀ ਕਰੀ ਬਈ ਪੁਲਿਸ ਦਾ ਕੋਈ ਕਿਸ਼ੋਰ ਨਹੀਂ ਪੁਲਿਸ ਖਿੱਚਿਆ ਬਈ ਕੰਮ ਪੂਰਾ ਕਿਸ ਤਰ੍ਹਾਂ ਦੇਖਦੇ ਹੋ ਕਿਹੜਾ ਪਿੰਡ ਹੈ ਜਿਸ ਪਿੰਡ ਦੇ ਵਿੱਚ ਰੇਡ ਕੀਤੀ ਹੈ ਕਿੰਨੇ ਮੁਲਾਜ਼ਮ ਸੀ ਜਿਹੜੀ ਅੱਜ ਰੇਡ ਕੀਤੀ ਕੋਈ ਬਰਾਮਦ ਹੋਇਆ ਇਹ ਜੀ ਡਰੱਗ ਹੌਟਸਪੌਟ ਹੈ ਜੀ ਆਪਣਾ ਪਿੰਡ ਜੀ ਮੰਡੌਰ ਜੀ ਉੱਥੇ ਕਾਸੋ ਆਪਰੇਸ਼ਨ ਚੱਲ ਰਿਹਾ ਜੀ ਬਾਲਾਤਰ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ ਸ਼੍ਰੀਮਾਨ ਐਸਪੀ ਹੈੱਡਕ quart ਸਾਹਿਬ ਪਟਿਆਲਾ ਤੇ ਡੀਐਸਪੀ ਸਾਹਿਬ ਨਾਬਾ ਦੀ ਸੁਪਰਵਾਈਜ਼ਰ ਚ ਤੇ ਇਹ ਜੇ ਆਪਰੇਸ਼ਨ ਅੱਜ ਚੱਲ ਰਿਹਾ ਜੀ ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਸ਼ਾਮ ਨੂੰ ਦੱਸਾਂਗੇ ਥੈਂਕ ਯੂ ਇੱਕ ਲੋਕ ਨੇ ਤੁਹਾਨੂੰ ਲੋਕਾਂ ਤੋਂ ਪਤਾ ਲੱਗਿਆਣਾ ਕਿ ਕਿੰਨੇ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ ਇੱਥੇ ਜੀ ਡਰੱਗ ਹੌਟ ਸਪੌਟ ਤਾਂ ਹੀ ਹੈ ਜੀ ਇੱਥੇ ਨਸ਼ੇ ਦੀ ਸ਼ਿਕਾਇਤਾਂ ਸੀ ਸਾਨੂੰ ਪਹਿਲਾਂ ਪਰਚੇ ਦਰਜ ਹੋਏ ਨੇ ਜੀ ਉਸ ਕਰਕੇ ਹੀ ਅਸੀਂ ਅਸੀਂ ਕੋਸ਼ਿਸ਼ ਆਪਰੇਸ਼ਨ ਕਰ ਰਹੇ ਹਾਂ ਜੀ ਇੱਥੇ ਪਿਛਲੇ ਹਫ਼ਤੇ ਦੌਰਾਨ ਕਹਿੰਦੇ ਇੱਕ ਔਰਤ ਵੀ ਨਸ਼ੇ ਦੇ ਨਾਲ ਮਰੀ ਅਤੇ ਟੀਕੇ ਲੱਗੇ ਦੇਖੋ ਜੀ ਸਾਨੂੰ ਇਹ ਜੀ ਗੱਲ ਜੇ ਫਿਲਹਾਲ ਨਹੀਂ ਹੈ ਜੀ ਕੋਈ ਇਹ ਜੀ ਪਤਾ ਲੱਗਿਆ ਜੇ ਹੋਊਗੀ ਤਾਂ ਅਸੀਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਜੋ ਕੁਝ ਵੀ ਹੋਊਗਾ ਜੀ ਅਸੀਂ ਪੜਤਾਲ ਕਰਕੇ ਪਿੰਡ ਦੇ ਲੋਕ ਕਹਿੰਦੇ ਨੇ ਕਿ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜੇ ਨਸ਼ਾ ਬੇਸ ਸਮਗਲਰ ਨੂੰ ਪਹਿਲੇ ਘਰ ਇਹ ਤਾਂ ਸਰ ਪ੍ਰਾਣੀ ਗੱਲਾਂ ਜੀ ਇਹ ਚੋਰ ਸਿਪਾਹੀ ਦਾ ਚੱਲੀ ਜਾਂਦਾ ਜੀ ਕਿੰਨਾ ਚਿਰ ਕਿੱਥੇ ਕਾਬੂਆਂ ਉਹਨਾਂ ਨੂੰ ਜਿੱਥੇ ਉਹਨਾਂ ਦਾ ਟਿਕਾਣਾ ਜੀ ਉੱਥੇ ਅਸੀਂ ਸਲਾਕਾਂ ਦੇ ਪਿੱਛੇ ਧੱਕਾਂਗੇ ਜੀ ਥੈਂਕ ਯੂ ਇਹ ਬਿਲਕੁਲ ਜਦੋਂ ਪੰਜਾਬ ਸਰਕਾਰ ਨੇ ਐਕਸ਼ਨ ਲਿਆ ਉਹ ਉਸ ਐਕਸ਼ਨ ਦੇ ਵਿੱਚ ਪੁਲਿਸ ਆਈ ਦੇਖੋ ਜੀ ਸਰਕਾਰ ਵੱਲੋਂ ਵੀ ਹਦਿੱਤਾ ਨੇ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਪਹਿਲਾਂ ਵੀ ਸਾਡੇ ਆਪਰੇਸ਼ਨ ਚੱਲ ਰਹੇ ਨੇ ਕੰਟੀਨਿਊ ਚੱਲ ਰਹੇ ਨੇ ਜੀ ਇਲੈਕਸ਼ਨ ਤੋਂ ਪਹਿਲਾਂ ਵੀ ਇਲੈਕਸ਼ਨਾਂ ਵੇਲੇ ਵੀ ਚੱਲਦੇ ਰਹੇ ਨੇ ਜੀ ਇਹਨੂੰ ਕੰਟੀਨਿਊ ਰੱਖਾਂਗੇ ਜੇ ਅਸੀਂ